ਆ ਗਏ ਜਿਹੜੇ ਮਹਿੰਦੀ ਮੇਰੇ ਜੱਟ ਚੜ ਗਿਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਮਸ਼ਹੂਰ ਇੰਸਟਾਗ੍ਰਾਮ ਸਟਾਰ ਗੱਗੂ ਅਤੇ ਮੋਟਾ ਜਿਹਨੂੰ ਸਾਰੇ ਤੁਸੀਂ ਜਾਣਦੇ ਹੀ ਹੋਵੋਗੇ, ਹਾਲ ਹੀ ਵਿੱਚ ਉਹਨਾਂ ਦੀ ਸਿਸਟਰ ਵਿਆਹ ਦੇ ਬੰਧਨ ਵਿੱਚ ਬੱਝ ਚੁੱਕੇ ਨੇ। ਇਸ ਦੀਆਂ ਤਸਵੀਰਾਂ ਤੇ ਵੀਡੀਓ ਸਾਡੇ ਨਾਲ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਕੀਤੀਆਂ, ਜਿਸ ਨੂੰ ਦੇਖਦਿਆਂ ਹੀ ਆਡੀਅੰਸ ਵੱਲੋਂ ਵਧਾਈਆਂ ਦੇਣ ਦਾ ਸਿਲਸਿਲਾ ਜਾਰੀ ਹੋ ਗਿਆ। ਗੱਗੂ ਗਿੱਲ ਆਪਣੀ ਭੈਣ ਜੀ ਨੂੰ ਬਹੁਤ ਹੀ ਪਿਆਰ ਕਰਦੇ ਨੇ। ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਉਹਨਾਂ ਨੇ ਆਪਣੀ ਸਿਸਟਰ ਦੇ ਉੱਪਰੋਂ ਮਿਰਚਾਂ ਵਾਰੀਆਂ ਨੇ ਅਤੇ ਡੋਲੀ ਵਾਲੀਆਂ ਪਿਕਸ ਵੀ ਸ਼ੇਅਰ ਕੀਤੀਆਂ ਨੇ, ਇਮੋਸ਼ਨਲ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੀ ਸੰਧੂ ਫੈਮਿਲੀ ਨੂੰ ਵਿਆਹ ਦੀਆਂ ਮੁਬਾਰਕਾਂ ਦੇਣਾ ਨਾ ਭੁੱਲਣਾ। ਆਓ ਤੁਹਾਡੇ ਨਾਲ ਵਿਆਹ ਦੀਆਂ ਕਲਿੱਪਾਂ ਸਾਂਝੀਆਂ ਕਰਦੇ ਹਾਂ।
ਪੁੱਛਣਾ ਇਹਦੀ ਅੱਜ ਇੱਜ਼ਤ ਆ ਤੁਹਾਡੀ, ਕਿਸੇ ਦੀ ਨੀ, ਅੱਜ ਤੇ ਇਹਦੀ ਜੈ ਜੈਕਾਰ ਆ।
ਪੁੱਛਣਾ ਹੀ।
ਘਰੋਂ ਕਹਿੰਦੇ ਹੁੰਦੇ ਨਾ, ਘਰੋਂ ਜਾਓ ਰੱਜ ਕੇ, ਅੱਗੋਂ ਮਿਲਣ ਭੱਜ ਕੇ।
ਆ ਨਾ ਦੇ ਚਾਰ।
ਘਰੋਂ
ਲੜਦੇ ਕਹਿਣਗੇ ਤੁਸੀਂ ਹਰ ਵੇਲੇ ਭੈਣ ਭਰਾ ਭੈਣ ਭਰਾ, ਅਸੀਂ ਭੈਣ ਭਰਾ।